ਤੁਹਾਡੇ ਮਾਧਿਅਮ ਦੇ ਨਾਲ ਇਹ ਦੱਸਣਾ ਚਾਹੁੰਦਾ ਕਿ ਵੀ ਅਸੀਂ ਆਪਣੀ ਟੀਮ ਵੱਲੋਂ ਜਿਹੜਾ ਹੈਗਾ 1 ਅਕਤੂਬਰ ਨੂੰ ਬਾਬਾ ਸਾਹਿਬ ਬੀ ਆਰ ਅੰਬੇਡਕਰ ਸੋਸਾਇਟੀ ਦੇ ਜਿੰਨੇ ਵੀ ਮੈਂਬਰਸ ਹੈਗੇ ਆ, ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਨੂੰ ਅਸੀਂ ਆਪਣੇ ਵੱਲੋਂ ਜਿਹੜਾ ਹੈਗਾ ਸਨਮਾਨਿਤ ਕਰ ਰਹੇ ਹਾਂ ਕਿਉਂਕਿ
ਔਰ ਆਉਣ ਵਾਲੇ ਸਮੇਂ ਵਿੱਚ ਮੈਂ ਫਿਰ ਆਪਣੇ ਸਾਥੀਆਂ ਦੇ ਵਿਸ਼ਵਾਸ ਕਰਦਾ ਵੀ ਮੇਰਾ ਇੱਦਾਂ ਹੀ ਸਾਥ ਦਿੰਦੇ ਰਹਿਣਗੇ। ਇੱਥੇ ਸਾਡੀ ਸੰਸਥਾ 'ਚ ਕੋਈ ਪ੍ਰਧਾਨ ਨਹੀਂ, ਕੋਈ ਮੈਂਬਰ ਨਹੀਂ, ਸਾਰਿਆਂ ਦਾ ਕੰਮ ਸਾਡਾ ਇਕੁਅਲ ਵਰਕ ਹੈਗਾ। ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ ਹੈ, ਔਰ ਸਾਰੇ ਇਕੁਅਲ ਵਰਕ ਆਪਣਾ ਕੰਮ ਆਪਣੇ ਮਨੋਂ ਕੰਮ ਕਰ ਰਹੇ ਆ ਔਰ ਢੰਗ ਨਾਲ ਕਰ ਰਹੇ ਆ। ਆਸ ਕਰਦਾ ਵੀ ਅੱਗੇ ਤੋਂ ਵੀ ਸਾਥ ਇੱਦਾਂ ਹੀ ਸਾਡੇ ਸਾਥੀ ਦਿੰਦੇ ਰਹਿਣਗੇ ਔਰ ਆਪਾਂ ਜਿੰਨੇ ਵੀ ਹੋਰ ਵੀ ਅਫੈਕਟਡ ਏਰੀਏ ਆ, ਉੱਥੇ ਜਾ ਕੇ ਸੇਵਾ ਭਾਵਨਾ ਕਰਦਾ ਰਹਾਂਗੇ।
ਜਿਵੇਂ ਕਿ ਤੁਸੀਂ ਜਾਣਦੇ ਹੋ, doctor B R Ambedkar welfare society Garhdiwala ਵੱਲੋਂ ਜਦੋਂ ਤੋਂ ਹੜ੍ਹ ਆਏ ਨੇ ਤਾਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚ ਕੇ ਤੇ ਹੜ੍ਹ ਪੀੜਤ ਲੋਕ ਜਿਹੜੇ ਨੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਸੋ ਇਸ ਦੀ ਜਿਹੜੀ ਸਮੁੱਚੀ ਟੀਮ ਹੈ, ਅੱਜ ਅਸੀਂ ਰਾਵੀ ਦਰਿਆ ਦੇ ਕਿਨਾਰੇ ਬਿਲਕੁਲ ਖੜ੍ਹੇ ਹਾਂ ਤੇ ਜਿਸ ਨੂੰ ਅੱਜ ਪਾਰ ਕਰਕੇ ਅਸੀਂ ਜਿਹੜੇ ਉਤਲੇ ਪਿੰਡ ਸੀਗੇ, ਤਕਰੀਬਨ 6-7 ਪਿੰਡ ਸੀ, ਜਿੱਥੇ ਦਾ ਆਪਾਂ ਜਾ ਕੇ ਦੌਰਾ ਕਰਕੇ ਆਏ ਔਰ ਉੱਥੇ ਜਿਨ੍ਹਾਂ ਨੂੰ ਜ਼ਰੂਰਤ ਸੀ ਦਵਾਈਆਂ ਦੀ ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ। ਇਹ ਇੱਕ ਤੁਹਾਨੂੰ ਦੱਸ ਦਈਏ ਕਿ ਜਿੱਥੇ ਮਨੁੱਖੀ ਦਵਾਈਆਂ ਦਿੱਤੀਆਂ, ਉੱਥੇ ਪਸ਼ੂਆਂ ਦੀਆਂ ਦਵਾਈਆਂ ਵੀ ਨਾਲ ਦਿੱਤੀਆਂ ਗਈਆਂ ਤੇ ਇਸੇ ਤਰ੍ਹਾਂ ਹੋਰ ਸਮਾਨ ਵੀ ਜਿਹੜਾ ਲੋੜੀਂਦਾ ਆ, ਉਹ ਵੀ ਦਿੱਤਾ ਗਿਆ। ਤੇ ਸਾਡੇ ਨਾਲ ਮੌਜੂਦ ਨੇ ਆਪਣੇ ਸੰਸਥਾ ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਜੀ, ਤੇ ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਸਰ, ਅੱਜ ਦਾ ਜਿਹੜਾ ਦਿਨ ਕਿੱਦਾਂ ਦਾ ਰਿਹਾ ਔਰ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਵੱਲੋਂ ਅੱਜ ਜੋ ਰਾਵੀ ਦਰਿਆ ਹੈਗਾ, ਰਾਵੀ ਦਰਿਆ ਨੂੰ ਟੱਪ ਕੇ ਜੇ ਸਾਡੀ ਸਮੁੱਚੀ ਟੀਮ ਆ ਡਾਕਟਰ ਭੀਮ ਰਾਓ ਅੰਬੇਡਕਰ ਸੁਸਾਇਟੀ, ਉਹ ਪੂਰੀ ਆਪਣੇ ਮੈਂਬਰਾਂ ਨਾਲ ਰਾਵੀ ਦਰਿਆ ਪਾਰ ਕਰਕੇ ਆਪਾਂ ਜਿਹੜੇ ਉੱਪਰ ਸੱਤ ਪਿੰਡ ਪੈਂਦੇ ਆ, ਛੋਟੇ ਛੋਟੇ ਪਿੰਡ ਹੈਗੇ ਆ, ਤੇ ਉੱਥੇ ਦੇ ਹਾਲਾਤ ਦੇਖ ਕੇ ਮਨ ਬੜਾ ਝੰਜੋੜ ਜਿਹਾ ਜਾਂਦਾ ਆ। ਤੇ ਜਿਸ ਤੋਂ ਦੇਖ ਕੇ ਪਤਾ ਲੱਗਦਾ ਕਿ ਕਿੰਨੀ ਕੁ ਲੋਕਾਂ ਨੂੰ ਪ੍ਰੋਬਲਮ ਆਈ ਆ ਇਸ ਹੜ੍ਹ ਨਾਲ। ਤੇ ਜਿੱਥੇ ਉੱਥੇ ਅੱਜ ਅਸੀਂ ਮਨੁੱਖਾਂ ਦਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ, ਉਸ ਦੇ ਨਾਲ ਨਾਲ ਅੱਜ ਜਿਹੜੇ ਪਸ਼ੂਆਂ ਦੀਆਂ ਜਿਹੜੀ ਲੋੜ ਅਨੁਸਾਰ ਦਵਾਈਆਂ ਦਿੱਤੀਆਂ ਗਈਆਂ। ਅੱਜ ਦੀ ਸਾਡੀ ਜਿਹੜੀ ਸਮੁੱਚੀ ਟੀਮ ਦੀ ਅਗਵਾਈ ਡਾਕਟਰ ਨਿਰਮਲ ਸਿੰਘ ਜੀ ਵੱਲੋਂ ਕੀਤੀ ਗਈ ਆ। ਤਾਂ ਜੋ ਕਿ ਪਾਣੀ ਦੀ ਬਹੁਤ ਡੂੰਘਾਈ ਮਾਰ ਵਿੱਚ ਜਿਹੜੇ ਗੁਜ਼ਰੇ ਆ ਤੇ ਉੱਥੇ ਦੇ ਹਾਲਾਤ ਦੇਖ ਕੇ ਮਨ ਬੜਾ ਝੰਜੋੜ ਜਿਹਾ ਜਾਂਦਾ ਆ। ਤੇ ਜਿਸ ਤੋਂ ਦੇਖ ਕੇ ਪਤਾ ਲੱਗਦਾ ਕਿ ਕਿੰਨੀ ਕੁ ਲੋਕਾਂ ਨੂੰ ਪ੍ਰੋਬਲਮ ਆਈ ਆ ਇਸ ਹੜ੍ਹ ਨਾਲ। ਤੇ ਜਿੱਥੇ ਉੱਥੇ ਅੱਜ ਅਸੀਂ ਮਨੁੱਖਾਂ ਦਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ, ਉਸ ਦੇ ਨਾਲ ਨਾਲ ਅੱਜ ਜਿਹੜੇ ਪਸ਼ੂਆਂ ਦੀਆਂ ਜਿਹੜੀ ਲੋੜ ਅਨੁਸਾਰ ਦਵਾਈਆਂ ਦਿੱਤੀਆਂ ਗਈਆਂ। ਅੱਜ ਦੀ ਸਾਡੀ ਜਿਹੜੀ ਸਮੁੱਚੀ ਟੀਮ ਦੀ ਅਗਵਾਈ ਡਾਕਟਰ ਨਿਰਮਲ ਸਿੰਘ ਜੀ ਵੱਲੋਂ ਕੀਤੀ ਗਈ ਆ। ਤੇ ਇਸ ਦੇ ਨਾਲ ਨਾਲ ਜੋ ਹੋਰ ਸਮਾਨ ਦੀ ਜਿਹੜੀ ਜ਼ਰੂਰੀ ਸਮਾਨ ਸੀਗਾ, ਅੱਜ ਉਹ ਵੀ ਸਾਡੀ ਸਮੁੱਚੀ ਟੀਮ ਲੈ ਕੇ ਪਹੁੰਚੀ ਸੀਗੀ, ਉਹ ਵੀ ਕੀਤਾ ਸਾਡੀ ਸਮੁੱਚੀ ਟੀਮ ਵੱਲੋਂ। ਤੇ ਔਰ ਸਾਡੀ ਟੀਮ ਦੇ ਵਿੱਚ ਜਿਹੜੇ ਮੈਂ ਅੱਜ ਬਹੁਤ ਉਤਸ਼ਾਹ ਦਿਖਿਆ, ਕਿਉਂਕਿ ਪਹਿਲੀ ਗੱਲ ਤਾਂ ਇੱਦਾਂ ਦਾ ਕਿਸੇ ਤੇ ਸਮਾਂ ਆਵੇ ਨਾ, ਜੋ ਹਾਲਾਤ ਚੱਲ ਰਹੇ ਇੱਧਰਲੇ ਦੇਖ ਕੇ ਪਤਾ ਲੱਗ ਰਿਹਾ। ਪਰ ਸਾਡੀ ਸਮੁੱਚੀ ਟੀਮ ਦਾ ਬੜਾ ਹੌਸਲੇ ਬੁਲੰਦ ਸੀਗੇ, ਜਿਨ੍ਹਾਂ ਨੇ ਬੜੀ ਦੂਰ ਜਾ ਕੇ ਇੱਥੋਂ ਪਹਿਲਾਂ ਕਿਸ਼ਤੀ ਰਾਹੀਂ ਆ ਕੇ, ਫਿਰ ਲਗਭਗ 10-15 ਕਿਲੋਮੀਟਰ ਟਰਾਲੀ ਵਿੱਚ ਮਿੱਟੀ ਘੱਟੇ ਵਿੱਚ ਇੰਨਾ ਸਫ਼ਰ ਤੈਅ ਕਰਕੇ ਜਿਹੜੇ ਪਿੰਡਾਂ ਦਾ ਸਰਵੇ ਕੀਤਾ ਤੇ ਉੱਥੇ ਲੋਕਾਂ ਦੇ ਦੁੱਖ ਤਕਲੀਫਾਂ ਵੀ ਸੁਣੀਆਂ ਤੇ ਨਾਲ ਕੈਂਪ ਲਗਾਏ ਗਏ, ਆਰਗੇਨਾਈਜ਼ ਕੀਤੇ ਗਏ ਆ। ਤੇ ਸੰਸਥਾ ਦਾ ਮੈਂ ਬਹੁਤ ਧੰਨਵਾਦ ਕਰਦਾ। ਇਹਨਾਂ ਨੂੰ ਕੋਈ ਤਨਖਾਹ ਨਹੀਂ ਮਿਲਦੀ, ਕੋਈ ਕੁਛ ਨਹੀਂ ਮਿਲ ਰਿਹਾ, ਕੋਈ ਦਿਹਾੜੀ ਨਹੀਂ ਮਿਲਦੀ, ਪਰ ਇਹਨਾਂ ਦਾ ਮਨ ਦੀ ਭਾਵਨਾ ਹੈਗੀ ਆ ਇੱਕ ਚੰਗੇ ਕੰਮ ਕਰਨ ਦੀ ਔਰ ਉਸ ਭਾਵਨਾ ਨੂੰ ਲੈ ਕੇ ਆਏ ਹੋਏ ਆ। ਔਰ ਸਭ ਤੋਂ ਵੱਡਾ ਮੈਂ ਇੱਕ ਇੱਥੇ ਜ਼ਰੂਰ ਕਰਨਾ ਚਾਹੁੰਦਾ, ਬਹੁਤ ਚਿਰ ਹੋ ਗਿਆ ਮੇਰੇ ਮਨ 'ਚ ਨੂੰ ਵੀ ਇਹ ਸੰਸਥਾ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਨਾਂ ਤੇ ਬਣਾਈ ਗਈ ਆ ਸੰਸਥਾ। ਇਹਦਾ ਨਿਰੋਲ ਮਕਸਦ ਇਹ ਨਹੀਂ ਹੈਗਾ ਵੀ ਇੱਕ ਐਸਸੀਆਂ ਲਈ ਹੀ ਬਣਾਈ ਗਈ ਆ। ਇਹਦੇ ਵਿੱਚ ਹਰ ਵਰਗ ਦੇ ਸਾਡੇ ਨਾਲ ਜੁੜੇ ਹੋਏ ਸਾਥੀ ਔਰ ਕੋਈ ਬਿਨਾਂ ਭੇਦਭਾਵ ਤੋਂ ਸਾਡੀ ਸੰਸਥਾ ਵੱਲੋਂ ਜਿਹੜੇ ਆ ਮੈਡੀਕਲ ਕੈਂਪ ਲਾਏ ਜਾ ਰਹੇ ਆ ਔਰ ਰਾਸ਼ਨ ਜੋ ਵੀ ਸਮੱਗਰੀ ਦਿੱਤੀ ਜਾ ਰਹੀ ਆ, ਬਿਨਾਂ ਭੇਦਭਾਵ ਤੋਂ ਦਿੱਤੀ ਜਾ ਰਹੀ ਆ। ਔਰ ਅੱਜ ਦੀ ਜਿਹੜਾ ਸਾਰਾ ਸਿਹਰਾ ਜਾਂਦਾ ਸਾਡੇ ਸਵਰਗੀ ਫੇਰਾ ਸਿੰਘ ਆਪਣੇ ਪਿੰਡ ਰਾਣਾ ਤੋਂ, ਉਹਨਾਂ ਦੇ ਬੇਟੇ ਨੇ ਆਪਣੇ ਸਵਰਗੀ ਫੇਰਾ ਸਿੰਘ ਦੇ ਯਾਦ ਵਿੱਚ ਜਿਹੜਾ ਕਰਨੈਲ ਸਿੰਘ ਜੀ ਹੈਗੇ ਆ ਆਪਣੇ ਮਰਚੈਂਟ ਨੇਵੀ ਚੋਂ, ਉਹ ਪਹਿਲੇ ਦਿਨ ਤੋਂ ਹੀ ਹੜ੍ਹ ਪੀੜਤਾਂ ਦੀ ਮਦਦ ਨਾਲ ਸਾਡੇ ਨਾਲ ਜੁੜੇ ਹੋਏ ਆ ਔਰ ਅੱਜ ਵੀ ਸਾਡੇ ਨਾਲ ਮੌਜੂਦ ਆ। ਥੋੜ੍ਹੀ ਦੇਰ ਤੱਕ ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਔਰ ਉਹਨਾਂ ਨੇ ਅੱਜ ਦੀ ਜਿਹੜੀ ਮੈਡੀਸਨ ਦੀ ਸੇਵਾ ਆ, ਆਪਣੇ ਮਨੋਂ ਪੈਸੇ ਦੇ ਕੇ ਜਿਹੜੀ ਆ ਅੱਜ ਕੀਤੀ ਆ ਔਰ ਆਪਣੀ ਹੱਥੀਂ ਅੱਜ ਲੋਕਾਂ 'ਚ ਦੇ ਕੇ ਆਪਣੇ ਆਪ ਨੂੰ ਫਖਰ ਮਹਿਸੂਸ ਕਰ ਰਹੇ ਆ। ਸੰਸਥਾ ਇੱਕ ਵਧੀਆ ਉਪਰਾਲਾ ਕਰ ਰਹੀ ਆ ਔਰ ਆਉਣ ਵਾਲੇ ਸਮੇਂ ਵਿੱਚ ਮੈਂ ਫਿਰ ਆਪਣੇ ਸਾਥੀਆਂ ਦੇ ਵਿਸ਼ਵਾਸ ਕਰਦਾ ਵੀ ਮੇਰਾ ਇੱਦਾਂ ਹੀ ਸਾਥ ਦਿੰਦੇ ਰਹਿਣਗੇ। ਇੱਥੇ ਸਾਡੀ ਸੰਸਥਾ 'ਚ ਕੋਈ ਪ੍ਰਧਾਨ ਨਹੀਂ, ਕੋਈ ਮੈਂਬਰ ਨਹੀਂ, ਸਾਰਿਆਂ ਦਾ ਕੰਮ ਸਾਡਾ ਇਕੁਅਲ ਵਰਕ ਹੈਗਾ। ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ ਔਰ ਸਾਰੇ ਇਕੁਅਲ ਵਰਕ ਆਪਣਾ ਕੰਮ ਆਪਣੇ ਮਨੋਂ ਕੰਮ ਕਰ ਰਹੇ ਆ ਔਰ ਢੰਗ ਨਾਲ ਕਰ ਰਹੇ ਆ। ਆਸ ਕਰਦਾ ਵੀ ਅੱਗੇ ਤੋਂ ਵੀ ਸਾਥ ਇੱਦਾਂ ਹੀ ਸਾਡੇ ਸਾਥੀ ਦਿੰਦੇ ਰਹਿਣਗੇ ਔਰ ਆਪਾਂ ਜਿੰਨੇ ਵੀ ਹੋਰ ਵੀ ਅਫੈਕਟਡ ਏਰੀਏ ਆ, ਉੱਥੇ ਜਾ ਕੇ ਸੇਵਾ ਭਾਵਨਾ ਕਰਦਾ ਰਹਾਂਗੇ। ਅੱਜ ਦੀ ਜਿਹੜੀ ਮੇਨ ਜਿਹੜੇ ਸਾਡੇ ਨੌਜਵਾਨ ਵਰਗ ਆ, ਜੋ ਕਹਿੰਦੇ ਵੀ ਨਸ਼ਿਆਂ ਵੱਲ ਤੁਰਿਆ, ਪਰ ਨਹੀਂ, ਇੱਦਾਂ ਦੇ ਨੌਜਵਾਨ ਵੀ ਹੈਗੇ ਆ ਜਿਹੜੀ ਸਾਡੇ ਸੰਸਥਾ ਨਾਲ ਜੁੜੇ ਹੋਏ ਆ ਔਰ ਉਹਨਾਂ ਵੱਲੋਂ ਜਿਹੜੀ ਇਹ ਚੱਪਲਾਂ ਦੀ ਬੜੀ ਮਨੋਂ ਸੇਵਾ ਉਹਨੀ ਸੋਚ ਕੇ ਯਾਨੀ ਕਿ ਕੀਤੀ ਆ। ਅੱਜ ਪਿਛਲੇ ਵੀ ਦੋ ਕੈਂਪਾਂ 'ਚ ਵੰਡੀਆਂ ਚੱਪਲਾਂ ਦੇ ਜੋੜੇ ਵੰਡੇ ਗਏ ਆ। ਅੱਜ ਵੀ ਇੱਥੇ ਕਈ ਲੋੜ ਮਹਿਸੂਸ ਕੀਤੀ ਹੈ, ਉੱਥੇ ਵੀ ਬੜੇ ਯਾਨੀ ਕਿ ਉਤਸ਼ਾਹ ਨਾਲ ਵੰਡੇ ਗਏ ਆ। ਇਹ ਸੇਵਾ ਸੰਦੀਪ ਰਾਮ ਟਟਵਾਲੀ ਤੋਂ ਔਰ ਮਨਪ੍ਰੀਤ ਭੱਟੀ, ਇਹਨਾਂ ਦੋਨਾਂ ਵੀਰਾਂ ਵੱਲੋਂ ਬੜੀ ਸੇਵਾ ਸੰਸਥਾ ਨੂੰ ਲੈ ਕੇ ਦਿੱਤੀ ਗਈ ਸੀ ਚੱਪਲਾਂ ਦੀ। ਉਹ ਅੱਜ ਅਸੀਂ ਇੱਥੇ ਲੋੜਵੰਦਾਂ ਤੱਕ ਪਹੁੰਚਦੀਆਂ ਕੀਤੀਆਂ। ਅਸੀਂ ਦੋਨਾਂ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਵੀ ਸੰਸਥਾ ਨਾਲ ਹੋਰ ਵੀ ਜਿੰਨੇ ਜੁੜੇ ਆ ਤੇ ਉਹਨਾਂ ਦੀ ਜਿਹੜੀ ਸੇਵਾ ਭਾਵਨਾ ਇਸੇ ਤਰ੍ਹਾਂ ਹੀ ਉਹਨਾਂ ਲੋੜਵੰਦਾਂ ਤੱਕ ਪਹੁੰਚਾਈ ਜਾਵੇਗੀ।
ਸੋ ਇਸੇ ਤਰ੍ਹਾਂ ਅਸੀਂ ਜਿਹੜੀ ਆਪਾਂ ਗੱਲਬਾਤ ਇੱਦਾਂ ਹੀ ਜਾਰੀ ਰੱਖਦੇ ਹੋਏ, ਕਿਉਂਕਿ ਸਾਡੇ ਤੋਂ ਟੀਮ ਮੈਂਬਰ ਵੀ ਜਿਹੜੇ ਮੌਜੂਦ ਨੇ, ਜੋ ਕਿ ਲਗਾਤਾਰ ਜਿੰਨੇ ਕੈਂਪ ਲਗਾਏ ਜਾ ਰਹੇ ਆ doctor B R Ambedkar welfare society ਵੱਲੋਂ, ਤੇ ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਦਿੰਦੇ ਆ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਗੱਲ ਕਰਵਾਉਂਦੇ ਜਿਨ੍ਹਾਂ ਦੇ ਅੱਜ ਪਿਤਾ ਜੀ ਨੂੰ ਸਮਰਪਿਤ ਜਿਹੜਾ ਅੱਜ ਦਾ ਕੈਂਪ ਆ, ਉਹ ਆਪਣੇ ਲਗਾਇਆ ਗਿਆ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਕਰਨੈਲ ਜੀ ਦਾ, ਤੇ ਇਹਨਾਂ ਦੇ ਨਾਲ ਤੁਹਾਡੀ ਗੱਲ ਕਰਵਾਉਂਦੇ ਆ। ਤੇ ਹਾਂਜੀ ਕਰਨੈਲ ਜੀ, ਕੀ ਕਹਿਣਾ ਤੁਹਾਡਾ?
ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ ਭੀਮ ਰਾਓ ਅੰਬੇਡਕਰ ਸੋਸਾਇਟੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਾ ਮੌਕਾ ਬਖਸ਼ਿਆ। ਤੇ ਬਾਕੀ ਗੱਲ ਇਹ ਹੈ ਕਿ ਬਜ਼ੁਰਗਾਂ ਦੀ ਦੇਣ ਹੈ, ਜੇ ਬਜ਼ੁਰਗਾਂ ਨੇ ਮਿਹਨਤ ਕੀਤੀ ਤੇ ਉਹਨਾਂ ਨੂੰ ਯਾਦ ਕਰਨਾ ਸਾਡਾ ਫਰਜ਼ ਬਣਦਾ ਹੈ। ਇਹ ਜਿਹੜਾ ਅੱਜ ਦਾ ਮੈਡੀਕਲ ਕੈਂਪ ਹੈ, ਮੈਂ ਆਪਣੇ ਸਵਰਗੀ ਪਿਤਾ ਸਰਦਾਰ ਫੇਰਾ ਸਿੰਘ ਜੀ ਨੂੰ ਸਮਰਪਿਤ ਕਰਦਾ ਹਾਂ। ਤੇ ਬਾਕੀ ਇਸ ਵੇਲੇ ਲੋੜ ਹੈ ਇਸ ਏਰੀਆ, ਜਿੱਦਾਂ ਅਸੀਂ ਸਾਰਾ ਘੁੰਮ ਕੇ ਦੇਖਿਆ ਦਰਿਆਵਾਂ ਪਾਰ ਰਾਵੀ ਤੋਂ, ਇਹਨਾਂ ਪਿੰਡਾਂ ਦੇ ਵਿੱਚ ਇਸ ਵੇਲੇ ਮੈਡੀਸਨ ਦੀ ਬਹੁਤ ਜ਼ਰੂਰਤ ਹੈ। ਤੇ ਨਾਲ ਸਾਡੇ ਡਾਕਟਰ ਸਾਹਿਬ ਵੀ, ਜਿਹੜੇ ਡਾਕਟਰ ਨਿਰਮਲ ਸਿੰਘ ਜੀ, ਜਿਹੜੇ ਸਾਡੇ ਨਾਲ ਹਨ, ਹਮੇਸ਼ਾ ਸਾਡੇ ਨਾਲ ਜੁੜੇ ਰਹਿੰਦੇ ਆ। ਉਹਨਾਂ ਦੇ ਨਾਲ ਅਸੀਂ ਰਲ ਕੇ ਸਾਰੀਆਂ ਦਵਾਈਆਂ ਜਿਹੜੀਆਂ ਵੰਡੀਆਂ ਗਈਆਂ ਤੇ ਉਹਨਾਂ ਦੀ ਟੀਮ ਜਿਹੜੀ ਆ ਨਾਲ ਆ ਸਾਡੇ। ਤੇ ਮੈਂ ਅਪੀਲ ਕਰਾਂਗਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਨੂੰ ਸਹਿਯੋਗ ਦੇਣਾ ਚਾਹੀਦਾ ਡਾਕਟਰ ਭੀਮ ਰਾਓ ਅੰਬੇਦਕਰ ਸੋਸਾਇਟੀ ਦਾ। ਧੰਨਵਾਦ।
ਤੇ ਇਸੇ ਤਰ੍ਹਾਂ ਸਾਡੇ ਤੋਂ ਆਪਣੇ ਇਹ ਜਿੰਨੇ ਵੀ ਸਾਥੀ ਜੁੜੇ ਨੇ, ਉਹਨਾਂ ਵੱਲੋਂ ਕੋਈ ਨਾ ਕੋਈ ਵਿਸ਼ੇਸ਼ ਯੋਗਦਾਨ ਜਿਹੜਾ ਆ ਉਹ ਸੁਸਾਇਟੀ ਨੂੰ ਆਪਣੇ ਦਿੱਤਾ ਜਾਂਦਾ ਹੈ। ਸਾਡੇ ਤੋਂ ਐਮਐਸ ਧੁੱਗਾ ਜੀ, ਮੋਹਨ ਸਿੰਘ ਧੁੱਗਾ ਜੀ, ਉਹ ਵੀ ਮੌਜੂਦ ਨੇ, ਜੋ ਕਿ ਕਰਨੈਲ ਜੀ ਦੇ ਨਾਲ ਬਹੁਤ ਇਹਨਾਂ ਦੇ ਕਰੀਬੀ ਵੀ ਨੇ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੀ ਅੱਜ ਦੀ ਸੇਵਾ ਕੀਤੀ ਹੈ?
ਸੋ ਜੈ ਭੀਮ, ਜੈ ਭਾਰਤ। ਸੋ ਜੋ ਲਗਾਤਾਰ ਡਾਕਟਰ ਬੀ ਆਰ ਅੰਬੇਦਕਰ ਸੁਸਾਇਟੀ ਗੜ੍ਹਦੀਵਾਲਾ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਜਦੋਂ ਦੀ ਲੋੜ ਆ ਔਰ ਇੱਕ ਵੱਖਰੇ ਤਰੀਕੇ ਨਾਲ ਜੋ ਕਿ ਮੈਡੀਕਲ ਦੀ ਜ਼ਰੂਰਤ ਆ, ਔਰ ਅਸੀਂ ਵੱਖ-ਵੱਖ ਪਿੰਡਾਂ 'ਚ ਗਏ ਆ, ਵੱਖ-ਵੱਖ ਥਾਵਾਂ 'ਚ, ਅੰਮ੍ਰਿਤਸਰ, ਅਜਨਾਲੇ ਸਾਈਡ ਵੀ ਗਏ ਆ ਔਰ ਇੱਧਰ ਵੀ ਕਾਫੀ ਵਾਰ ਆਏ ਆ। ਅੱਜ ਅਸੀਂ ਮੈਡੀਸਨ ਲੈ ਕੇ ਕੈਂਪ ਪਹੁੰਚੇ ਹੈਗੇ ਆ। ਰਾਵੀ ਦਰਿਆ ਤੋਂ ਪਾਰ ਆਪਾਂ ਖੜ੍ਹੇ ਹੈਗੇ ਆ, ਜੋ ਕਿ ਉੱਥੇ ਇੱਕ ਪਾਕਿਸਤਾਨ ਤੋਂ ਦਰਿਆ ਉਹ ਜਾਂਦਾ ਹੈਗਾ। ਦੋਨੇ ਹੀ ਦਰਿਆ ਮਿਲ ਕੇ ਬਹੁਤ ਜ਼ਿਆਦਾ ਤਬਾਹੀ ਕੀਤੀ ਹੈ, ਜੋ ਘਰਾਂ ਦੇ ਵਿੱਚ 10-10 ਫੁੱਟ ਇਹਨਾਂ ਨੇ ਪਾਣੀ ਪਹੁੰਚਾਇਆ ਹੈਗਾ। ਔਰ ਜਿਹਦੇ ਨਾਲ ਕਿ ਅਸੀਂ ਦੇਖਿਆ ਕਿ ਸਾਨੂੰ ਦੱਸਿਆ ਉਹਨਾਂ ਨੇ ਕਿ ਸਾਡੇ ਪਸ਼ੂ ਤੱਕ ਵੀ ਖੁੰਡਿਆਂ ਤੋਂ ਸਾਨੂੰ ਖੋਲ੍ਹਣ ਦਾ ਮੌਕਾ ਨਹੀਂ ਮਿਲਿਆ ਔਰ ਰਾਤ ਨੂੰ ਪਾਣੀ ਛੱਡਿਆ ਗਿਆ। ਔਰ ਅੱਜ ਅਸੀਂ ਪਹੁੰਚੇ ਹਾਂ, ਬਹੁਤ ਉਹਨਾਂ ਸਾਡਾ ਧੰਨਵਾਦ ਵੀ ਕੀਤਾ। ਅਸੀਂ ਉਹਨਾਂ ਨੂੰ ਮੈਡੀਕਲ ਸਹਾਇਤਾ ਦਿੱਤੀ ਆ, ਲੇਡੀਜ਼ ਵਾਸਤੇ, ਪੁਰਸ਼ਾਂ ਵਾਸਤੇ ਔਰ ਡੰਗਰਾਂ ਵਾਸਤੇ ਵੀ ਸਾਡੇ ਕੋਲ ਦਵਾਈਆਂ ਸੀਗੀਆਂ ਔਰ ਇੱਕ ਚੱਪਲਾਂ ਲੈ ਕੇ ਵੀ ਸਾਡੇ ਆਏ ਆ, ਜੋ ਕਿ ਜ਼ਰੂਰਤ ਆ, ਮੱਛਰਦਾਨੀਆਂ ਵੀ, ਕਾਫੀ ਸਮਾਨ ਅੱਜ ਦਿੱਤਾ ਗਿਆ ਜੋ ਕਿ ਉਹਨਾਂ ਨੂੰ ਜ਼ਰੂਰਤ ਸੀਗੀ। ਸੋ ਅਸੀਂ ਖੜ੍ਹੇ ਹਾਂ ਆਪਣੇ ਪੰਜਾਬ ਦੇ ਨਾਲ, ਆਪਣੇ ਆਪ ਲੋਕਾਂ ਦੇ ਨਾਲ। ਜੇ ਸਾਨੂੰ ਅੱਗੇ ਵੀ ਜ਼ਰੂਰਤ ਪਈ ਆ, ਵੈਸੇ ਤਾਂ ਪਰਮਾਤਮਾ ਇੱਦਾਂ ਦਾ ਸਮਾਂ ਨਾ ਲੈ ਕੇ ਆਵੇ, ਪਰ ਅਸੀਂ ਹਰ ਟਾਈਮ ਆਪਣੇ ਲੋਕਾਂ ਦੇ ਨਾਲ ਔਰ ਪੰਜਾਬ ਦੇ ਨਾਲ ਖੜ੍ਹੇ ਹਾਂ ਜੀ। ਧੰਨਵਾਦ।
ਤੇ ਇਸੇ ਤਰ੍ਹਾਂ ਜੋ ਸੰਸਥਾ ਦੇ ਨਾਲ ਜੁੜੇ ਹੋਏ ਨੇ ਲਗਾਤਾਰ, ਤਕਰੀਬਨ ਤੁਸੀਂ ਵੀ ਦੇਖਿਆ ਹੋਵੇਗਾ ਇਸ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਵੀਡੀਓ ਆਈਆਂ ਉਹਨਾਂ ਦੇ ਵਿੱਚ ਵੀ ਕਿ ਆਪਣੀ ਡਿਊਟੀ ਕਰਨ ਤੋਂ ਬਾਅਦ ਵਿੱਚ ਡਾਕਟਰ ਨਿਰਮਲ ਜੀ ਹਮੇਸ਼ਾ ਸਾਡੇ ਨਾਲ ਖੜ੍ਹੇ ਰਹੇ ਔਰ ਹਰ ਕੈਂਪ ਦੇ ਵਿੱਚ ਪਹੁੰਚ ਕੇ ਆਪਣੇ ਵੱਲੋਂ ਵੀ ਦਵਾਈਆਂ ਦਾ ਜਿਹੜਾ ਯੋਗਦਾਨ ਪਾਇਆ ਇਹਨਾਂ ਨੇ ਔਰ ਲਗਾਤਾਰ ਇਹ ਕਮਾਂਡ ਜਿਹੜੀ ਹੈ ਇਹਨਾਂ ਨੇ ਸੰਭਾਲੀ ਹੋਈ ਹੈ। ਇਹਨਾਂ ਦੀ ਅਗਵਾਈ ਹੇਠ ਜਿਹੜਾ ਆ ਮੈਡੀਕਲ ਕੈਂਪ ਜਿਹੜੇ ਉਹ ਲਗਾਏ ਜਾ ਰਹੇ ਆ। ਤੇ ਗੱਲ ਕਰਦੇ ਹਾਂ ਅਸੀਂ ਡਾਕਟਰ ਨਿਰਮਲ ਜੀ ਨਾਲ। ਹਾਂਜੀ, ਕੀ ਕਹਿਣਾ ਜੀ ਤੁਹਾਡਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਸਾਹਿਬ ਬੀ ਆਰ ਅੰਬੇਡਕਰ ਸੁਸਾਇਟੀ ਦਾ ਬੜਾ ਧੰਨਵਾਦ ਕਰਦਾ ਕਿ ਇਹ ਮੈਨੂੰ ਇਸ ਕਾਬਿਲ ਸਮਝਦੇ ਹੈਗੇ ਆ ਕਿ ਵੀ ਹਮੇਸ਼ਾ ਆਪਣੇ ਨਾਲ ਮੈਨੂੰ ਰਲਾਉਂਦੇ ਹੈਗੇ ਆ ਕਿ ਤੁਸੀਂ ਨਾਲ ਆਓ। ਤੇ ਅਸੀਂ ਵੀ ਜਿਹੜਾ ਹੈਗਾ ਕਦੀ ਵੀ ਜਦੋਂ ਭੱਟੀ ਸਾਹਿਬ ਨੇ ਸਾਨੂੰ ਕਿਹਾ ਹੈ, ਹੁਕਮ ਦਿੱਤਾ ਹੈ ਕਿ ਵੀ ਜਾਣਾ ਹੈਗਾ, ਤੇ ਮੈਂ ਆਪਣੀ ਪੂਰੀ ਟੀਮ ਦੇ ਨਾਲ, ਸਾਡੇ ਗੁਰਮੁਖ ਸਿੰਘ ਜੀ, ਖੁੱਡੇ ਤੋਂ। ਔਰ ਮੇਰਾ ਬ੍ਰਦਰ ਜਿਹੜਾ ਹੈਗਾ ਸਪੈਸ਼ਲੀ, ਆਓ ਸਰਦਾਰ ਸਾਹਿਬ, ਇਹ ਸਪੈਸ਼ਲੀ ਜਿਹੜੇ ਹੈਗੇ ਆ ਇਟਲੀ ਤੋਂ ਆਏ ਹੈਗੇ ਆ ਕਿ ਬਈ ਮੈਂ ਵੀ ਦੇਖਣਾ ਹੈ ਕਿ ਵੀ ਕਿਵੇਂ ਜਿਹੜਾ ਕਿਸ ਤਰੀਕੇ ਨਾਲ ਪੰਜਾਬ ਜਿਹੜਾ ਹੈਗਾ ਹੜ੍ਹ ਦੇ ਨਾਲ ਪੀੜਿਤ ਸੀਗਾ। ਤੇ ਜਿਵੇਂ ਜਿਵੇਂ ਕਿ ਸਾਰੇ ਜਿੰਨੇ ਵੀ ਸਾਡੇ ਐਕਟਰਸ ਹੈਗੇ ਆ, ਗਾਇਕ ਕਲਾਕਾਰ ਹੈਗੇ ਆ, ਜਿੰਨੀ ਵੀ NGOs ਹੈਗੀਆਂ, ਉਹਨਾਂ ਨੇ ਪੰਜਾਬ ਨੂੰ ਜਿਹੜਾ ਹੈਗਾ ਹੱਥਾਂ ਨਾਲ ਹੀ ਚੱਕ ਲਿਆ ਹੈਗਾ। ਮਤਲਬ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਹੈਗਾ ਜਿੰਨੀ ਵੀ NGO ਸਾਰੇ ਰਲ ਮਿਲ ਕੇ ਜਿਹੜਾ ਹੈਗਾ ਪੰਜਾਬ ਨੂੰ ਫਿਰ ਮੁੜ ਕੇ ਉਸੇ ਥਾਂ ਤੇ ਲੈ ਕੇ ਜਾ ਰਹੇ ਹੈਗੇ ਜਿਸ ਥਾਂ ਤੇ ਉਹ ਸੀਗਾ, ਕਿਉਂਕਿ ਇਹ ਇੱਕ ਨੈਚੁਰਲ ਕਲੈਮਿਟੀ ਹੈਗੀ ਹੈ, ਇਹਦੇ ਵਿੱਚ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਸਕਦਾ ਹੈਗਾ। ਅੱਜ ਇਹ ਸਾਡੇ ਨਾਲ ਹੋਇਆ ਹੈ, ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦਾ ਹੈਗਾ। ਜੇ ਗੱਲ ਕਰੀਏ ਅਸੀਂ ਆਪਣੀ, ਤੇ ਅਸੀਂ ਜਿੱਥੇ ਵੀ ਮੈਡੀਕਲ ਸੇਵਾਵਾਂ ਦੀ ਲੋੜ ਹੈਗੀ ਆ, ਅਸੀਂ ਪਹਿਲਾਂ ਤੋਂ ਵੀ ਹਮੇਸ਼ਾ ਹਾਜ਼ਰ ਸੀਗੇ। ਕਰੋਨਾ ਦੇ ਟਾਈਮ 'ਚ ਵੀ ਅਸੀਂ ਹਾਜ਼ਰ ਸੀਗੇ ਔਰ ਅਸੀਂ ਹੁਣ ਵੀ ਜਿਹੜਾ ਹੈਗਾ ਭੱਟੀ ਸਾਹਿਬ ਦੇ ਨਾਲ ਔਰ ਸਾਡੀ BR Ambedkar society ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਹੈਗਾ ਜੁੜ ਰਹੇ ਹੈਗੇ ਆ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹ ਦੱਸਣਾ ਚਾਹੁੰਦਾ ਕਿ ਵੀ ਅਸੀਂ ਆਪਣੀ ਟੀਮ ਵੱਲੋਂ ਜਿਹੜਾ ਹੈਗਾ 1 ਅਕਤੂਬਰ ਨੂੰ ਬਾਬਾ ਸਾਹਿਬ BR Ambedkar society ਦੇ ਜਿੰਨੇ ਵੀ ਮੈਂਬਰਸ ਹੈਗੇ ਆ ਔਰ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਨੂੰ ਅਸੀਂ ਆਪਣੇ ਵੱਲੋਂ ਜਿਹੜਾ ਹੈਗਾ ਸਨਮਾਨਿਤ ਕਰ ਰਹੇ ਹਾਂ, ਕਿਉਂਕਿ ਇਹ ਉੱਥੇ ਤੱਕ ਵੀ ਜਾ ਕੇ ਆਏ ਹੈਗੇ ਆ ਕਿ ਵੀ ਸਾਡੇ ਏਰੀਏ ਦੇ ਜਿਹੜੇ ਹੈਗੇ ਆ ਕਾਫੀ ਮਾਨਯੋਗ ਮਨਜੋਤ ਭਾਈ ਜਿਹੜੇ ਹੈਗੇ ਆ, ਉਹ ਤਾਂ 45 ਡੇਜ਼ ਤੋਂ ਬਾਅਦ ਇਹ ਆਏ ਹੈ ਘਰ, ਲੇਕਿਨ ਇਹਨਾਂ ਨੇ ਵੀ ਉਸੇ ਦਿਨ ਤੋਂ ਬੀੜਾ ਚੱਕਿਆ, ਕਿਉਂਕਿ ਸਾਡੇ ਕਾਫੀ ਸਾਰੇ ਜਿਹੜੇ ਮਿੱਤਰ ਹੈਗੇ ਆ, ਉਹ ਗੌਰਮੈਂਟ ਸੈਕਟਰ 'ਚ ਕੰਮ ਕਰਦੇ ਹੈਗੇ ਆ। ਸਾਡੇ ਦਲਜੀਤ ਜੀ ਹੋਣੀ ਹੈਗੇ ਆ, ਉਹ ਵੀ ਗੌਰਮੈਂਟ ਸੈਕਟਰ 'ਚ ਕੰਮ ਕਰਦੇ, ਅਸੀਂ ਵੀ ਕੰਮ ਕਰਦੇ। ਅਸੀਂ ਆਪਣੇ ਡਿਊਟੀ ਆਵਰਸ ਤੋਂ ਬਾਅਦ ਜਿਹੜਾ ਹੈਗਾ ਟਾਈਮ ਕੱਢ ਕੇ ਜਾ ਰਹੇ ਹੈਗੇ, ਜਾਂ ਫਿਰ ਕੋਈ ਸੰਡੇ ਆਉਂਦਾ ਜਾਂ ਗੌਰਮੈਂਟ ਹੌਲੀਡੇ ਸੀਗਾ ਅੱਜ, ਅਸੀਂ ਉਹਦੇ ਵਿੱਚ ਆ ਰਹੇ ਹਾਂ। ਭੱਟੀ ਸਾਹਿਬ ਵੀ ਖੁਦ ਦਾ ਕਰ ਰਹੇ। ਤੇ ਸਾਡੀ ਜਿਹੜੀਆਂ ਸੇਵਾਵਾਂ ਹੈਗੀਆਂ ਇਸੇ ਤਰੀਕੇ ਨਾਲ ਜਾਰੀ ਰਹਿਣਗੀਆਂ, ਚਾਹੇ ਉਹ ਕੋਈ ਕਲੈਮਿਟੀ ਹੋਵੇ ਚਾਹੇ ਨਹੀਂ ਹੋਵੇ। ਇਹਦੇ ਵਿੱਚ ਤਾਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਸਾਰਿਆਂ ਦੇ ਨਾਲ ਹਾਜ਼ਰ ਹੈ ਹੀ ਹਾਂ। ਇਨ ਬਿਟਵੀਨ ਵੀ ਜਿਹੜਾ ਹੈਗਾ ਸਾਡੀ ਸੁਸਾਇਟੀ ਜਿਹੜੀ ਹੈਗੀ ਆ, ਸਾਡੀ ਟੀਮ ਜਿਹੜੀ ਹੈਗੀ ਆ, ਉਹ ਹਰ ਮੰਥ ਜਿਹੜਾ ਹੈਗਾ ਉਹ ਰਾਸ਼ਨ ਵੰਡ ਸਮਾਰੋਹ ਕਰਦੀ ਹੈਗੀ ਆ। ਨਾਲ ਹੀ ਜਿਹੜੇ ਹੈਗੇ ਆ ਨੀਡੀ ਲੋਕ ਹੈਗੇ ਆ, ਉਹਨਾਂ ਦੇ ਮੈਡੀਕਲ ਕੈਂਪ ਹਰ ਮੰਥ ਹੀ ਸਾਡੇ ਜਿਹੜਾ ਹੈਗਾ ਆਲਰੇਡੀ ਚੱਲ ਰਿਹਾ ਹੈਗਾ। ਔਰ 1 ਤਰੀਕ ਨੂੰ ਵੀ ਸਾਡੇ ਮੈਡੀਕਲ ਕੈਂਪ ਵੀ ਹੈਗਾ ਔਰ ਲੋੜਵੰਦ ਲੋਕਾਂ ਨੂੰ ਰਾਸ਼ਨ ਵੰਡ ਸਮਾਰੋਹ ਵੀ ਹੈਗਾ। ਤੇ ਮੈਂ ਉਸ ਦਿਨ ਜਿਹੜਾ ਹੈਗਾ ਸਾਰੀ ਟੀਮ ਨੂੰ ਜਿਹੜਾ ਹੈਗਾ ਇਨਵਾਈਟ ਕਰਦਾ ਆਪਣੇ ਉੱਥੇ, ਸੋ that ਕਿ ਆਪਾਂ ਇਹਨਾਂ ਜਿਹੜਾ ਹੈਗਾ ਮਾਣ ਸਨਮਾਨ ਜਿਹੜਾ ਹੈਗਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਸੋ ਡਾਕਟਰ ਸਾਹਿਬ ਨੇ ਦੱਸਿਆ ਕਿ ਜਿੱਦਾਂ ਕਿ ਇਹ ਵੀ ਇੱਕ NGO ਚਲਾ ਰਹੇ ਆ ਤੇ ਉਹਦੇ ਵਿੱਚ ਵੀ ਜੋ ਲੋੜਵੰਦ ਨੇ ਉਹਨਾਂ ਦੀ ਮਦਦ ਕਰ ਰਹੇ ਆ। ਔਰ ਤੁਹਾਨੂੰ ਦੱਸ ਦਈਏ ਤੁਹਾਡੀ ਜਾਣਕਾਰੀ ਲਈ ਕਿ ਜੋ ਸੰਸਥਾ ਵੱਲੋਂ ਹੁਣ ਤੱਕ ਜਿੰਨੀ ਵੀ ਮਦਦ ਕੀਤੀ ਗਈ ਹੈ ਪਬਲਿਕ ਦੇ ਵਿੱਚ ਪਹੁੰਚ ਕੇ, ਜੋ ਹੜ੍ਹ ਪੀੜਤ ਸੀ, ਹੜ੍ਹ ਪ੍ਰਭਾਵਿਤ, ਸਿਰਫ ਲੋੜੀਂਦੇ ਬੰਦਿਆਂ ਦੀ ਮਦਦ ਜਿਹੜੀ ਆ ਉਹਨੂੰ ਪਹਿਲ ਦਿੱਤੀ ਗਈ ਆ ਕਿ ਇਹ ਨਾ ਹੋਵੇ ਕਿ ਉਹ ਲੋਕ ਵਾਂਝੇ ਰਹਿ ਜਾਣ ਜਿਨ੍ਹਾਂ ਨੂੰ ਖਾਸ ਕਰਕੇ ਜ਼ਰੂਰਤ ਹੈ, ਜਿਨ੍ਹਾਂ ਲਈ ਲੋਕ ਆਪਣੇ ਤਿਲ ਫੁੱਲ ਦੀ ਕਮਾਈ ਕੱਢ ਕੇ ਤੇ ਸੰਸਥਾ ਦੇ ਜ਼ਰੀਏ ਲੋਕਾਂ ਤੱਕ ਮਦਦ ਪਹੁੰਚਾ ਰਹੇ ਨੇ। ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਕਿ ਇੱਥੇ ਤੁਸੀਂ ਦੇਖਿਆ ਹੀ ਹੋਵੇਗਾ ਕਿ ਮਾਹੌਲ ਜਿੱਦਾਂ ਦਾ ਵੀ ਸੀਗਾ ਤੇ ਬਹੁਤ ਹੀ ਕਹਿ ਸਕਦੇ ਕਿ ਦੇਖਣ ਯੋਗ ਅਸੀਂ ਉਹ ਚੀਜ਼ਾਂ ਦੇਖੀਆਂ।
ਜਿਹੜੀਆਂ ਕਦੀ ਜ਼ਿੰਦਗੀ ਦੇ ਵਿੱਚ ਦੇਖੀਆਂ ਹੀ ਨਹੀਂ ਸੀ। ਤੇ ਪਾਣੀ ਇੰਨਾ ਇਸ ਲੈਵਲ ਤੱਕ ਘਰਾਂ ਦੇ ਵਿੱਚ ਪਹੁੰਚਿਆ ਸੀਗਾ ਤੇ ਜਿੱਥੇ ਕਿ ਲੋਕੀ ਆਪਣਾ ਜਿਹੜਾ ਸਮਾਂ ਉਹ ਬਸਰ ਕੀਤਾ ਔਰ ਕੋਠਿਆਂ ਦੇ ਉੱਤੇ ਰਾਤਾਂ ਨੂੰ ਸੌਂ ਕੇ ਜੀਵਨ ਆਪਣਾ ਜਿਹੜਾ ਬਸਰ ਕੀਤਾ ਤੇ ਕਾਫੀ ਪਸ਼ੂ ਵੀ ਜਿਹੜੇ ਇਹਦੇ ਵਿੱਚ ਮਾਰੇ ਗਏ। ਸਾਡੇ ਨਾਲ ਜੁੜੇ ਨੇ ਆਪਣੇ ਡਾਕਟਰ ਬਲਜੀਤ ਜੀ ਵੀ ਤੇ ਔਰ ਨਾਲ ਉਹਨਾਂ ਦੇ ਆਪਣੇ ਲੈਕਚਰਰ ਆਪਣੇ ਦਲਜੀਤ ਜੀ। ਤੇ ਕੀ ਤੁਹਾਡਾ ਅੱਜ ਦਾ ਐਕਸਪੀਰੀਅੰਸ ਰਿਹਾ ਜਿਹੜਾ ਅੱਜ ਕੈਂਪ ਲਗਾਇਆ ਗਿਆ ਇਹਦੇ ਵਿੱਚ?
ਮੈਂ ਦਲਜੀਤ ਸਿੰਘ, ਲੈਕਚਰਰ ਪੰਜਾਬੀ, ਗੜ੍ਹਦੀਵਾਲ ਤੋਂ ਡਾਕਟਰ ਅੰਬੇਦਕਰ ਵੈਲਫੇਅਰ ਸੋਸਾਇਟੀ ਨਾਲ ਲਗਭਗ ਪਿਛਲੇ 22-23 ਸਾਲ ਤੋਂ ਜੁੜਿਆ ਪਿਆ। ਇਸ ਸਮੇਂ ਜੋ ਪਰਮਾਤਮਾ ਦੀ ਕਰੋਪੀ ਹੋਈ ਆ, ਉਹਦੇ ਅੰਤਰਗਤ ਸਾਡੇ ਪ੍ਰਧਾਨ ਹਰਪਾਲ ਭੱਟੀ ਜੀ ਵੱਲੋਂ ਜੋ ਮੁਹਿੰਮ ਆਰੰਭੀ ਸੀਗੀ, ਉਹਦੇ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਲੋਕ ਹੜ੍ਹ ਨਾਲ ਪ੍ਰਭਾਵਿਤ ਨੇ, ਉਹਨਾਂ ਦੀ ਸੇਵਾ ਲਈ ਆਪਣੇ ਡਿਊਟੀ ਆਵਰ ਤੋਂ ਬਾਅਦ ਜਿਹੜੇ ਜਾਂਦੇ ਹਾਂ। ਅੱਜ ਜਿਹੜੀ ਹੈਗੀ ਆ ਉਹਦੇ ਕੜੀ ਦੇ ਲਗਾਤਾਰ ਅਸੀਂ ਰਾਵੀ ਪਾਰ ਦੇ ਜਿਹੜੇ ਛੇ ਪਿੰਡ ਆ, ਉੱਥੇ ਜਾ ਕੇ ਆਏ। ਉੱਥੇ ਜਾਣ ਦਾ ਸਾਡਾ ਮੇਨ ਮਕਸਦ ਜਿਹੜੇ ਲੋਕ ਰਹਿ ਗਏ ਨੇ ਦੁਆ ਤੋਂ, ਇਹਨਾਂ ਦੁਆ ਦੇ ਵਿੱਚ ਅਸੀਂ ਮਨੁੱਖੀ ਜੀਵ ਜਿਹੜੇ ਹੈਗੇ ਉਹਨਾਂ ਦੀ ਦਵਾਈਆਂ, ਬਾਕੀ ਜਾਨਵਰਾਂ ਦੀਆਂ ਜਿਹੜੀਆਂ ਦਵਾਈਆਂ, ਉਹ ਅਸੀਂ ਲੋਕਾਂ ਨੂੰ ਦੇ ਗਏ। ਜਿਸ ਤਰੀਕੇ ਨਾਲ ਅਸੀਂ ਇਹ ਹਾਲਾਤ ਦੇਖੇ ਆ, ਮੈਨੂੰ ਨਹੀਂ ਲੱਗਦਾ ਅਗਲੇ 6 ਮਹੀਨਿਆਂ ਤੱਕ ਜਿਹੜਾ ਹਾਲਾਤ ਇਹ ਸਹੀ ਹੋਣਗੇ, ਕਿਉਂਕਿ ਜਿੰਨੀ ਪਾਣੀ ਦੀ ਮਾਰ ਪਈ ਹੈ, ਜਿੰਨਾ ਵੀ ਇਲਾਕਾ ਆਪਾਂ ਦੇਖਿਆ, ਉਹਦੇ ਵਿੱਚ ਜਿਹੜੀਆਂ ਫਸਲਾਂ ਲਗਭਗ ਸਾਰੀਆਂ ਤਬਾਹ ਹੋ ਗਈਆਂ। ਇਸ ਇਲਾਕੇ ਦੇ ਵਿੱਚ ਗੰਨਾ ਤੇ ਜਿਹੜੀ ਝੋਨੇ ਦੀ ਫਸਲ ਬਿਲਕੁਲ ਤਬਾਹ ਹੋ ਚੁੱਕੀ, ਲਗਭਗ ਸਾਰੇ ਇਲਾਕੇ ਦੇ ਵਿੱਚ ਜਿਹੜਾ ਹੈਗਾ ਆ ਪਾਣੀ ਫਿਰ ਗਿਆ, ਬਹੁਤ ਮਿੱਟੀ ਚੜ੍ਹ ਗਈ ਆ। ਪਰ ਇਸ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ, ਉਹ ਬਹੁਤ ਉੱਦਮੀ ਨੇ, ਬੜੇ ਹੌਸਲੇ ਵਾਲੇ ਨੇ। ਅੱਜ ਅਸੀਂ ਜਦੋਂ ਦਰਿਆਵਾਂ ਪਾਰ ਆਏ ਹਾਂ ਤੇ ਸਾਡੇ ਨਾਲ ਜੰਮੂ ਦੇ ਜਿਹੜੀ ਇੱਕ ਟੀਮ ਆਈ ਸੀ, ਉਹ ਜੰਮੂ ਤੋਂ ਜਿਹੜੀ ਟੀਮ ਆਈ, ਉਹਦੇ ਨਾਲ ਅਸੀਂ ਰਲ ਕੇ ਕੈਂਪ ਲਾਇਆ। ਉਹ ਰਾਸ਼ਨ ਤੇ ਜਿਨ੍ਹਾਂ ਦੇ ਮਕਾਨ ਢਹਿ ਗਏ ਸੀ, ਉਹਨਾਂ ਦਾ ਸਮਾਨ ਲੈ ਕੇ ਜਾਂ ਉਹਨਾਂ ਨੂੰ ਪੈਸਿਆਂ ਵਾਲੀ ਮਦਦ ਦੇ ਕੇ ਗਏ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਧੰਨਵਾਦ ਸਾਡੇ ਪ੍ਰਧਾਨ ਹਰਪਾਲ ਸਿੰਘ ਭੱਟੀ ਦਾ, ਸਾਡੇ ਮੀਡੀਆ ਦੇ ਇੰਚਾਰਜ ਦੀਪਕ ਜੀ, ਉਹਨਾਂ ਦੇ ਬੇਟੇ ਪ੍ਰਭ ਜੀ ਦਾ ਧੰਨਵਾਦ, ਜੋ ਸਾਡੀ ਜਿਹੜੀ ਆਵਾਜ਼ ਹੈਗੀ ਆ ਲੋਕਾਂ ਤੱਕ ਪਹੁੰਚਾਉਂਦੇ ਆ। ਇਹ ਜਿਹੜੀ ਸਾਡੀ ਸੇਵਾ ਆ, ਇਹ ਨਿਰਪੱਖ ਸੇਵਾ, ਕੋਈ ਇਹਦਾ ਧਰਮ ਨਹੀਂ, ਕੋਈ ਜਾਤ ਨਹੀਂ। ਅਸੀਂ ਬਿਨਾਂ ਜਾਤ ਪਾਤ ਭਿੰਨ ਭੇਦ ਦੇ ਜਿਹੜਾ ਇਹ ਕੰਮ ਕਰਦੇ ਹਾਂ। ਇਹਦੇ ਵਿੱਚ ਅਸੀਂ ਆਪਣੀ ਕੋਈ ਵਡਿਆਈ ਨਹੀਂ ਚਾਹੁੰਦੇ। ਅਸੀਂ 24 ਘੰਟੇ ਲੋਕਾਂ ਦੀ ਸੇਵਾ ਲਈ ਤਤਪਰ ਰਹਿੰਦੇ ਹਾਂ। ਧੰਨਵਾਦ ਜੀ।
ਭਾਜੀ, ਆਪਣੇ ਡਾਕਟਰ ਬਲਜੀਤ ਜੀ, ਤੁਹਾਡਾ ਕੀ ਕਹਿਣਾ ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ ਜੀ ਉਹਦੇ ਵਿੱਚ, ਤੇ ਕਿਹੋ ਜਿਹਾ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ, ਹਰਿੰਦਰ ਦੀਪਕ ਜੀ ਔਰ ਉਹਨਾਂ ਦੇ ਬੇਟੇ ਦਾ, ਜੋਤ ਦਾ, ਜਿਹੜੇ ਕਿ ਤਕਰੀਬਨ ਹਰ ਟਾਈਮ ਤਿਆਰ ਰਹਿੰਦੇ ਆ। ਔਰ ਬੱਚਾ ਦੇਖੋ ਪੜ੍ਹਾਈ ਦੇ ਨਾਲ ਨਾਲ ਕਵਰੇਜ ਕਰਦਾ ਹੈਗਾ ਤੇ ਉਹ ਕਈ ਵਾਰ ਮਤਲਬ ਇਹ ਜਿਹੜਾ ਕਿ ਮੀਡੀਆ ਚੈਨਲ ਆ, ਜਿਹੜਾ ਵੀ ਕਹਿ ਲਈਏ ਵੀ ਪੂਰੇ ਦੇਸ਼ ਦੇ ਵਿੱਚ ਜਿਹੜੀ ਹੈਗੀ, ਜਿਹੜੀ ਸਾਡੀ ਆਵਾਜ਼ ਹੈਗੀ ਉਹ ਪਹੁੰਚਦੀ ਹੈ। ਸੋ ਮੈਂ ਹਰਿੰਦਰ ਦੀਪਕ ਔਰ ਉਹਨਾਂ ਦੋਨਾਂ ਬੇਟਿਆਂ ਦਾ ਆਪਣਾ ਤਹਿ ਦਿਲੋਂ ਪਹਿਲਾਂ ਧੰਨਵਾਦ ਕਰਦਾ ਹਾਂ। ਔਰ ਜਿਵੇਂ ਕਿ ਦਲਜੀਤ ਸਰ ਨੇ ਥੋੜ੍ਹੀ ਦੇਰ ਪਹਿਲਾਂ ਹੁਣੀ ਹੁਣੀ ਮਤਲਬ ਡਿਸਕਲੋਜ਼ ਕੀਤੀ ਗੱਲ ਹੈਗੀ ਹੈ ਕਿ ਇਹ ਜਿਹੜੀ ਮਾਰ ਪਈ ਹੈਗੀ ਹੈ, ਜਿੱਦਾਂ ਰਾਵੀ ਹੈਗੀ ਹੁਣ, ਇਹ ਰਾਵੀ ਤੋਂ ਪਰਿਓਂ ਅਸੀਂ ਇੱਧਰਲੇ ਪਾਸੇ ਐਂਟਰ ਕੀਤਾ। ਔਰ ਜਦੋਂ ਅਸੀਂ ਇਹ ਪਿੰਡਾਂ ਦੇ ਵਿੱਚ ਗਏ ਹੈਗੇ, ਵਾਕਈ ਉੱਥੇ ਦੇ ਜਿਹੜੇ ਹਾਲਾਤ ਹੈਗੇ ਆ, ਜੇ ਅਸੀਂ ਜਾ ਕੇ ਉਹ ਜਿਹੜੀ ਚੀਜ਼ਾਂ ਵਿਜ਼ੂਅਲਾਈਜ਼ ਕੀਤੀਆਂ ਹੈ, ਉਹ ਵਾਕਈ ਹੀ ਬੜੀਆਂ ਤਰਸਯੋਗ ਕਹਿ ਸਕਦੇ ਸੀਗੇ। ਵਾਕਈ ਬਹੁਤ ਨੀਡੀ ਪਰਸਨ ਹੈਗੇ ਜਿਹੜੇ ਉਹ ਚੀਜ਼ਾਂ ਰਿਕੁਆਇਰਮੈਂਟ ਹੈਗੀਆਂ ਵੀ ਵਾਕਈ ਇਹ ਚੀਜ਼ ਇਹਨਾਂ ਨੂੰ ਡਿਜ਼ਰਵ ਹੈਗੀ ਹੈ। ਤੇ ਸਾਡੀ ਸੁਸਾਇਟੀ ਦਾ ਜਿਹੜਾ ਮੇਨ ਮਕਸਦ ਹੈਗਾ ਵੀ ਉਹ ਉਹੀ ਚੀਜ਼ ਹੈਗੀ ਹੈ ਜਿਹਦੇ ਵਿੱਚ ਅਸੀਂ ਕਹਿ ਲਈਏ ਵੀ ਅਸੀਂ ਜਿਹੜਾ ਇਹ ਚੀਜ਼ਾਂ ਡਿਸਟਰੀਬਿਊਟ ਹੋ ਰਹੀਆਂ ਹੈਗੇ doctor B R Ambedkar welfare society Garhdiwala ਤੋਂ, ਜਿਹਨਾਂ ਦੇ ਪ੍ਰਧਾਨ ਹਰਪਾਲ ਸਿੰਘ ਭੱਟੀ ਜੀ, ਔਰ ਜਿਹੜੀ ਮੈਡੀਕਲ ਦੀ ਜਿਹੜੀ ਟੀਮ ਹੈਗੀ ਹੈ, ਉਹ ਜਿਵੇਂ ਕਿ ਦੱਸਿਆ ਥੋੜ੍ਹੀ ਦੇਰ ਪਹਿਲਾਂ ਕਿ ਡਾਕਟਰ ਨਿਰਮਲ ਜੀ, ਉਹਨਾਂ ਦੀ ਅਗਵਾਈ ਹੇਠ ਇਹ ਸਾਰਾ ਜਿਹੜਾ ਕੈਂਪ ਹੈਗਾ ਆਰਗੇਨਾਈਜ਼ ਕੀਤਾ ਜਾਂਦਾ ਹੈਗਾ। ਔਰ ਬਾਕੀ ਗੱਲ ਇਹ ਹੈਗੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿੱਦਾਂ ਜਿੱਦਾਂ ਪਾਣੀ ਦਾ ਲੈਵਲ ਨੀਚੇ ਜਾਏਗਾ, ਹੋ ਸਕਦਾ ਬਿਮਾਰੀਆਂ ਵਧਣ। ਸੋ NGOs ਜਿੰਨੀਆਂ ਵੀ ਸਾਡੀਆਂ ਕੰਮ ਕਰ ਰਹੀਆਂ ਪੰਜਾਬ ਦੇ ਵਿੱਚ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਮੈਕਸੀਮਮ ਜਿਹੜੀ ਹੈਗੀ ਮੈਡੀਸਨ ਹੈਗੀ ਉਹ ਪ੍ਰੋਵਾਈਡ ਕੀਤੀ ਜਾਵੇ, ਤਾਂ ਕਿ ਜਿਹੜੇ ਬਹੁਤ ਸਾਰੇ ਕੁਛ ਇੱਦਾਂ ਦੇ ਘਰ ਆਪਾਂ ਦੇਖੇ, ਜਿਹੜੇ ਅੱਜ ਦੇ ਜਿਹੜੇ ਹਾਲਾਤ ਦੇਖੇ ਹੈਗੇ, ਵਾਕਈ ਉਹ ਲੋੜ ਹੈਗੀ ਉਹਨਾਂ ਨੂੰ, ਖਾਸ ਕਰਕੇ ਦਵਾਈਆਂ ਦੀ। ਲੰਗਰ ਗੁਰੂ ਨਾਨਕ ਮਹਾਰਾਜ ਦੀ ਬੜੀ ਕਿਰਪਾ ਹੈਗੀ ਹੈ, ਲੰਗਰ ਬਹੁਤ ਹੈਗਾ ਆ ਤੇ ਇੱਦਾਂ ਦੀ ਕੋਈ ਚੱਕਰ ਨਹੀਂ। ਸਿਰਫ ਜਿਹੜੀ ਹੈਗੀ ਹੈ ਲੋਕਾਂ ਦੇ ਘਰਾਂ ਤੱਕ ਜਿਹੜੀ ਹੈਗੀ ਮੈਡੀਸਨ ਹੈਗੀ ਹੈ ਜਾਂ ਬੱਚਿਆਂ ਨੂੰ ਜਿਹੜੀਆਂ ਬੁੱਕਸ ਹੈਗੀਆਂ ਜਾਂ ਹੋਰ ਇੱਦਾਂ ਚੀਜ਼ਾਂ ਹੈਗੀਆਂ ਨੀਡੀ, ਉਹ ਜ਼ਰੂਰ ਪਹੁੰਚਾਈਆਂ ਜਾਣ। ਇਹਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।